ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਵਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ mad sandhu ਦੇ ਨਾਲ ਰਿਲੇਟਡ ਵਿਸ਼ਾ ਹੈ। ਅਸੀਂ ਤੁਹਾਨੂੰ ਦੱਸ ਦਈਏ ਵੀ mad sandhu ਇਸ ਤਰ੍ਹਾਂ ਕਿਉਂ ਹੈ, ਉਹ ਮੁੰਡਿਆਂ ਤੋਂ ਕੀ ਕਰਾਉਂਦਾ ਹੈ। ਅੱਜ ਆਪਾਂ ਇਹ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨਾ ਵੀ ਉਹ ਕੀ ਕਰਾਉਂਦਾ ਮੁੰਡਿਆਂ ਤੋਂ। ਤੁਸੀਂ ਬੜੇ ਹੀ ਉਤਸੁਕਤਾ ਦੇ ਨਾਲ ਇਸ ਵੀਡੀਓ ਨੂੰ ਵੇਖ ਰਹੇ ਹੋ ਤੇ ਵੇਖੋਗੇ ਵੀ, ਕਿਉਂਕਿ ਇਹ ਵਿਸ਼ਾ ਇਹ ਬਹੁਤ ਗੰਭੀਰ ਹੈ। ਇਸ ਵਿਸ਼ੇ ਦੇ ਨਾਲ ਰਿਲੇਟਡ ਆਪਾਂ ਬਹੁਤ ਡੂੰਘੀ ਖਬਰ, ਬਹੁਤ ਖੋਜਬੀਨ ਤੋਂ ਬਾਅਦ ਕੋਈ ਖਬਰ ਤੁਹਾਡੇ ਲਈ ਲੈ ਕੇ ਆਏ mad sandhu ਦੇ ਬਾਰੇ, ਉਹ ਮੁੰਡਿਆਂ ਤੋਂ ਕੀ ਕਰਾਉਂਦਾ। ਸੋ ਦੋਸਤੋ, ਅਸੀਂ ਦੇਖਿਆ ਹੈ ਕਿ mad sandhu ਕਾਫੀ ਲੰਮੇ ਸਮੇਂ ਤੋਂ ਸੋਸ਼ਲ ਮੀਡੀਆ ਉੱਤੇ ਛਾਇਆ ਹੋਇਆ ਹੈ। ਉਹ ਥਰਡ ਜੈਂਡਰ ਹੈ, ਕੀ ਹੈ ਕਿਸੇ ਨੂੰ ਨਹੀਂ ਪਤਾ, ਤੇ ਉਹ ਕਹਿੰਦਾ ਹੈ ਕਿ ਮੇਰੇ ਬੁਆਏਫ੍ਰੈਂਡ ਵੀ ਹੈਗੇ ਆ। ਪਰ ਆਪਾਂ mad sandhu ਦੇ ਬਾਰੇ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਉਹ ਇੱਕ ਚਰਚਿਤ ਚਿਹਰਾ, ਸਾਡੇ ਸਕੂਲਾਂ ਕਾਲਜਾਂ ਵਾਲਿਆਂ ਨੇ ਉਸ ਨੂੰ ਸਨਮਾਨਿਤ ਕੀਤਾ, ਉਸ ਨੂੰ ਮੁੱਖ ਮਹਿਮਾਨ ਵਜੋਂ ਲੋਕ ਪੇਸ਼ ਕਰ ਰਹੇ ਹੈਗੇ ਆ mad sandhu ਬਾਰੇ। ਇਹ ਅੱਜ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, mad sandhu ਇਸ ਤਰ੍ਹਾਂ ਕਿਉਂ ਹੈ ਤੇ ਉਹ ਮੁੰਡਿਆਂ ਤੋਂ ਕੀ ਕਰਵਾਉਂਦਾ ਹੈ। ਬਹੁਤ ਸਾਰੇ ਕਾਲਜਾਂ ਨੇ ਵੀ ਉਸ ਨੂੰ ਆਪਣੇ ਕਾਲਜਾਂ ਵਿੱਚ ਬੁਲਾ ਕੇ ਮਾਣ ਸਨਮਾਨ ਦਿੱਤਾ, ਮੁੱਖ ਮਹਿਮਾਨ ਵਜੋਂ ਬੁਲਾਇਆ। ਬਹੁਤ ਸਾਰੇ ਟੀ ਵੀ ਚੈਨਲ ਵਾਲੇ ਉਸ ਨੂੰ ਮੁੱਖ ਮਹਿਮਾਨ ਮਹਿਮਾਨ ਵਜੋਂ ਬੁਲਾਇਆ। ਹੁਣ ਪੰਜਾਬੀ ਫਿਲਮਾਂ 'ਚ ਵੀ ਉਸ ਨੂੰ ਮੌਕਾ ਦਿੱਤਾ ਗਿਆ। ਉਹ ਇ- ਉਸ ਇਨਸਾਨ ਨੂੰ, ਉਸ ਬੰਦੇ ਨੂੰ, ਚਾਹੇ ਉਸ ਲੇਡੀ ਨੂੰ ਜਾਂ ਕੁਛ ਵੀ ਕਹਿ ਦਈਏ ਆਪਾਂ, ਉਸ ਦੇ ਜੈਂਡਰ ਬਾਰੇ ਨਹੀਂ ਗੱਲ ਕਰਦੇ, ਉਸ ਨੂੰ ਬੜਾ ਇੱਜ਼ਤ ਮਾਣ ਸਤਿਕਾਰ ਅੱਜ ਕੱਲ੍ਹ ਮਿਲਦਾ ਹੈਗਾ। ਸਾਡੀ ਪੰਜਾਬੀ ਨੌਜਵਾਨੀ ਉਸ ਨੂੰ ਬਹੁਤ ਪਸੰਦ ਕਰਦੀ ਆ। ਸੋ mad sandhu ਇਸ ਤਰ੍ਹਾਂ ਦਾ ਕਿਉਂ ਆ? ਕਹਿੰਦੇ ਆ ਕਿ ਜਦੋਂ ਕੋਈ ਜੀਨਸ ਦੀ ਕਮੀ ਹੁੰਦੀ ਆ ਮਾਂ ਜਾਂ ਪਿਓ ਦੇ ਵਿੱਚ, ਤਾਂ ਇਸ ਤਰ੍ਹਾਂ ਦੇ ਹੀ ਬੱਚੇ ਹੁੰਦੇ ਹਨ। ਸੋ ਜ਼ਿਆਦਾਤਰ ਤਾਂ ਮਾਂ ਦੀ ਸੋਚ ਦੇ ਉੱਤੇ ਆਧਾਰਿਤ ਹੁੰਦਾ ਕਿ ਉਸਨੇ ਬੱਚਾ ਕਿਸ ਤਰ੍ਹਾਂ ਦਾ ਪੈਦਾ ਕਰਨਾ ਹੈ, ਮਾਂ ਕਿਸ ਤਰ੍ਹਾਂ ਦੇ ਖਿਆਲਾਂ ਦੇ ਵਿੱਚ ਜਿਉਂਦੀ ਹੈ ਪ੍ਰੈਗਨੈਂਸੀ ਦੇ ਦੌਰਾਨ, ਕਿਸ ਤਰ੍ਹਾਂ ਦੇ ਖਿਆਲਾਂ ਵਿੱਚ ਰਹਿੰਦੀ ਹੈ ਪ੍ਰੈਗਨੈਂਸੀ ਦੇ ਦੌਰਾਨ, ਉਹ ਉਸੇ ਤਰ੍ਹਾਂ ਦੇ ਬੱਚੇ ਨੂੰ ਜਨਮ ਦਿੰਦੀ ਹੈ। ਆਪਾਂ mad sandhu ਦੇ ਬਾਰੇ ਵੀ ਇਹੀ ਗੱਲ ਸੋਚ ਕੇ, ਜੇ ਮਨੋਵਿਗਿਆਨ ਦੀ ਗੱਲ ਕਰੀਏ ਤਾਂ mad sandhu ਬਾਰੇ ਵੀ ਇਹੀ ਗੱਲ ਢੁਕਦੀ। ਉਸਦੀ ਮਾਤਾ ਨੇ ਕੁਛ ਉਸ ਵਕਤ ਦੇ ਵਿੱਚ ਕੁਛ ਲੜਕੀਆਂ ਵਾਲੇ ਖਿਆਲ ਆਪਣੇ ਮਨ ਦੇ ਵਿੱਚ ਰੱਖੇ ਹੋਣਗੇ ਤੇ ਉਸਦਾ ਜੋ ਇਹ ਮੁੰਡਾ ਹੈ ਉਹ ਨਾ ਲੜਕੀ ਰਿਹਾ ਤੇ ਨਾ ਉਹ ਮੁੰਡਾ ਰਿਹਾ, ਸੋ ਉਹ ਮ- ਅੱਧ ਵਿਚਕਾਰ ਰਹਿ ਗਿਆ। ਸੋ mad sandhu ਨੂੰ ਬਹੁਤ ਲੋਕ ਪਸੰਦ ਕਰਦੇ ਆ ਤੇ ਸੋਸ਼ਲ ਮੀਡੀਆ 'ਤੇ ਕਈ ਲੱਖਾਂ ਕਰੋੜਾਂ ਫੋਲੋਅਰਸ ਹਨ ਤੇ ਉਹ ਆਪਣੇ ਆ ਹਰ ਗੱਲ ਨੂੰ ਖੁੱਲ੍ਹ ਕੇ ਲੋਕਾਂ ਸਾਹਮਣੇ ਰੱਖਦਾ, ਮੇਰੇ ਇੰਨੇ ਬੁਆਏਫਰੈਂਡ ਹੈਗੇ ਆ, ਮੈਂ ਆਹ ਕਰਦਾ, ਮੈਂ ਉਹ ਕਰਦਾ, ਮੇਰੇ 'ਚ ਕੋਈ ਕਮੀ ਨਹੀਂ। ਚਲੋ ਕੁਦਰਤ ਨੇ ਉਹਨੂੰ ਜਿਹੋ ਜਿਹਾ ਬਣਾਇਆ ਸੋ ਜਿਹਾ ਬਣਾਇਆ, ਉਹ ਉਸ ਦੀ ਗਲਤੀ ਵੀ ਨਹੀਂ ਹੈ। ਉਹ ਕੁਦਰਤ ਦਾ ਇੱਕ ਜੋ ਸਿਧਾਂਤ ਹੈ, ਕੁਦਰਤ ਨੇ ਜੋ ਉਸ ਨੂੰ ਦਿੱਤਾ ਉਹ ਉਸੇ ਤਰ੍ਹਾਂ ਦਾ ਹੈ। ਹੁਣ ਇੱਥੇ ਆਪਾਂ ਗੱਲ ਕਰਦੇ ਕਿ mad sandhu ਮੁੰਡਿਆਂ ਤੋਂ ਕੀ ਕਰਵਾਉਂਦਾ ਹੈਗਾ, ਮੁੰਡਿਆਂ ਨਾਲ ਕੀ ਕਰਦਾ ਹੈਗਾ, ਆਪਾਂ ਇਸ ਵਿਸ਼ੇ 'ਤੇ ਵੀ ਗੱਲ ਕਰਾਂਗੇ। ਪਰ mad sandhu ਨੂੰ ਇੰਨੀ ਜ਼ਿਆਦਾ ਸ਼ੋਹਰਤ ਦਵਾਈ ਹੈ ਤੁਸੀਂ, ਸੋ ਇਸ ਦੇ ਲਈ ਤੁ- ਤੁਸੀਂ ਵਧਾਈ ਦੇ ਪਾਤਰ ਹੋ ਕਿ ਆਉਣ ਵਾਲੀ ਤੁਹਾਡੀਆਂ ਪੀੜ੍ਹੀਆਂ ਵੀ ਇਸੇ ਤਰ੍ਹਾਂ ਦੀਆਂ ਆਉਣ ਵਾਲੀਆਂ, ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ, ਬੜਾ ਪਿਆਰ ਦਿੱਤਾ ਤੇ ਜਿਸ ਤਰ੍ਹਾਂ ਦਾ ਤੁਸੀਂ ਬੀਜੋਗੇ ਉਸੇ ਤਰ੍ਹਾਂ ਤੁਸੀਂ ਵੱਢ ਲਵੋਗੇ।
ਸੋ ਜੋ ਤੁਸੀਂ ਬੀਜੋਗੇ ਉਹ ਵੱਢੋਗੇ। ਇਹ ਆਉਣ ਵਾਲਾ ਤੁਹਾਡਾ ਭਵਿੱਖ ਆ, ਤੁਹਾਡੇ ਭਵਿੱਖ ਆਉਣ ਵਾਲੇ ਤੁਹਾਡੇ ਬੱਚਿਆਂ ਦੇ ਰਾਹੀਂ ਤੁਹਾਡੇ ਸਾਹਮਣੇ ਆਵੇਗਾ। ਜਿਸ ਤਰ੍ਹਾਂ ਦਾ ਸਮਾਜ ਤੁਸੀਂ ਬਣਾ ਰਹੇ ਹੋ, ਜਿਸ ਤਰ੍ਹਾਂ ਦਾ ਸਮਾਜ ਤੁਸੀਂ ਸਿਰਜ ਰਹੇ ਹੋ, ਜਿਸ ਤਰ੍ਹਾਂ ਦੇ ਲੋਕਾਂ ਨੂੰ ਤੁਸੀਂ ਪਸੰਦ ਕਰ ਰਹੇ ਹੋ, mad sandhu ਵਰਗੇ, ਕਮਲ ਕੌਰ ਵਰਗੇ, ਹੋਰ ਗੰਦ ਮਲ ਗੰਦਪਨ ਤੁਸੀਂ ਬੜਾ ਪਸੰਦ ਕਰ ਰਹੇ ਹੈਗੇ ਹੋ, ਉਹ ਉਹ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚਿਆਂ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਵੇਗਾ, ਪ੍ਰੈਜ਼ੈਂਟ ਹੋਵੇਗਾ, ਭਵਿੱਖ ਤੁਹਾਡੇ ਸਾਹਮਣੇ ਉਸੇ ਤਰ੍ਹਾਂ ਦਾ ਬਣ ਕੇ ਆਵੇਗਾ। ਇਹ ਸੱਚ ਹੈ, ਕੌੜਾ ਹੈ, ਕਿਉਂਕਿ ਇਸ ਨੂੰ ਕਰਮ ਬੋਲਦੇ ਹਨ। ਜੋ ਤੁਸੀਂ ਵੰਡੋਗੇ, ਜੋ ਤੁਸੀਂ ਬੀਜੋਗੇ, ਉਹ ਤੁਹਾਨੂੰ ਵੱਢਣਾ ਹੀ ਪੈਣਾ। ਹੁਣ ਮੁੰਡਿਆਂ ਕੋਲ mad sandhu ਕੀ ਕਰਾਉਂਦੇ ਤੁਸੀਂ ਜਾਣਦੇ ਹੋਵੋਗੇ, ਸਾਨੂੰ ਨਹੀਂ ਪਤਾ। ਮੈਨੂੰ ਪਤਾ ਜਿਨ੍ਹਾਂ ਨੇ ਵੀ ਇਹ ਵੀਡੀਓ ਪੂਰੀ ਦੇਖੀ ਹੈ, ਸਿਰੇ ਦੇ ਨਕਾਰਾਤਮਕ ਲੋਕ ਹਨ ਅਤੇ ਬਹੁਤ ਹੀ ਘਟੀਆ ਲੈਵਲ ਦੀ ਉਹਨਾਂ ਦੀ ਮਾਨਸਿਕਤਾ ਹੈ ਜਿਨ੍ਹਾਂ ਨੇ ਇਹ ਵੀਡੀਓ ਨੂੰ ਪੂਰਾ ਦੇਖਿਆ ਹੈ। ਸੋ ਅੱਜ ਦੇ ਲਈ ਇੰਨੇ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ। ਸੋ ਗੁੱਸਾ ਨਾ ਕਰਨਾ, ਜੇ ਗੁੱਸਾ ਕਰ ਵੀ ਲਓਗੇ ਤਾਂ ਤੁਹਾਡੀ ਮਰਜ਼ੀ ਹੈ। ਸੋ ਸਾਡੇ ਨਾਲ ਬਣੇ ਰਹੋ, ਧੰਨਵਾਦ।